ਹਾਂਜੀ, ਤੇ ਹੁਣ ਘਰ ਦੇਖਣ ਵਾਸਤੇ ਅਸੀਂ ਹੋ ਗਏ ਰੈਡੀ। ਸੁਮਨ ਜੀ ਹੋ ਰਹੇ ਨੇ ਹਜੇ।
ਹਾਈ ਹਾਈ।
ਇਹਨਾਂ ਦੀ ਵੇਟ ਕਰ ਰਹੇ ਆ, ਮਤਲਬ ਬਾਕੀ ਸਾਰੇ ਜਾਣੇ ਉੱਪਰ ਫੋਟੋਆਂ ਖਿੱਚਣ, ਜਿਹੜਾ ਸਾਡਾ ਕੰਮ ਹੁੰਦਾ ਹਰ ਵਾਰ, ਤੇ ਇਹ ਤਿਆਰ ਹੋ। ਇਹਨਾਂ ਦਾ ਵੀ ਹਰ ਵਾਰ ਇਹ ਵਾਸ਼ਰੂਮ 'ਚ ਹੁੰਦੇ ਆ, ਹਨਾ? ਪਿਛਲੀ ਵਾਰ ਵੀ ਵਾਸ਼ਰੂਮ 'ਚ ਹੀ ਸੀ। ਮਤਲਬ ਇਹ ਸਿਰ ਸਿਰ ਮਤਲਬ ਇਹਦਾ ਰਹਿੰਦੀ ਹੁੰਦਾ ਐਂਡ ਤੇ ਬਾਉਣ ਵਾਲਾ, ਤੇ ਬਾਕੀ ਸਾਰੇ ਜਾਣੇ ਉੱਪਰ ਫੋਟੋਆਂ ਕਲਿੱਕ ਕਰ ਰਹੇ ਨੇ।
ਜੀ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਤਿਆਰ ਕਰਦੀ ਹਾਂ।
ਹਾਂ, ਇਹ ਮਤਲਬ ਰਿਸਪੌਂਸਿਬਿਲਟੀ ਬਹੁਤ ਵੱਡੀ ਹੈ। ਇਹ ਪਹਿਲਾਂ ਸਾਨੂੰ ਚਲੋ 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 ਐਵੇਂ ਕਰਕੇ ਵੀ ਛੇਤੀ ਦਿਨੇ ਤਿਆਰ ਹੋ ਜਾਓ, ਤੇ ਉਦੋਂ ਬਾਅਦ ਚ ਇਹ ਆਪ ਰਿਲੈਕਸ ਹੋ ਕੇ ਸਾਨੂੰ ਕੱਢ ਕੇ ਸਾਰਿਆਂ ਨੂੰ ਬਾਹਰੇ, ਮਤਲਬ ਸਾਰੇ ਜਾਣੇ ਹੁਣ ਬਾਹਰ ਤਾਂ ਨੇ, ਹੁਣ ਕਿਸੇ ਦੀ ਇੰਨੀ ਹਿੰਮਤ ਨਹੀਂ ਵੀ ਹੁਣ ਆ ਸਕਣ, ਇਹਨੂੰ ਡਿਸਟਰਬ ਕਰ ਸਕਣ। ਹੁਣ ਇਹ ਆਪੇ ਹੀ ਉੱਪਰ ਆ ਜੂਗੀ ਤਿਆਰ ਹੋ ਕੇ। ਚਲੋ ਅਸੀਂ ਚੱਲਦੇ ਹਾਂ, ਅਸੀਂ ਜਾਈਏ ਫਿਰ, ਤੁਸੀਂ ਉੱਪਰ ਆ ਜਿਓ।
Yeah, you can.
ਠੀਕ ਹੈ ਜੀ, ਚਲੋ ਚੱਲੀਏ।
ਮੈਂ ਮੇਰੀਆਂ ਲਾ ਦੇ ਪਿੱਛੇ।
ਲਾਉਣੀ ਆ। ਹਾਂਜੀ ਗਾਇਸ, ਅਸੀਂ ਉਹ ਉੱਥੇ ਪਹੁੰਚ ਚੁੱਕੇ ਹਾਂ ਜਿੱਥੇ ਘਰ ਆ, ਤੇ ਹੁਣ ਘਰ ਵਾਲੀ ਨੂੰ ਜਾ ਰਹੇ ਆ ਜਿੱਦਾਂ ਕਿੱਦਾਂ ਕੇ।
ਬਾਕੀ ਮੇਰੇ ਚ ਵੀ
ਤੇ ਇੱਧਰ ਮੇਰੇ ਬੂਟਾਂ ਦੀ ਚਰਚਾ ਹੋ ਰਹੀ ਸੀ ਕਿਉਂਕਿ ਇਹ ਪਸਤੈਨੀ ਬੂਟ ਨੇ, ਜਿੱਦਾਂ ਦੀ ਮੈਂ ਆਈ ਆ ਮੈਂ ਇਹ ਲਾਹੀ ਨਹੀਂ। ਮਾੜੇ ਰਣਦੀਪ ਸਿੰਘ ਜੀ ਨੂੰ ਦਿਖਾ ਦਈਏ ਕਿ ਇਹ ਹਾਲਤ ਹੋ ਚੁੱਕੀ ਹੈ ਇਹਨਾਂ ਦੀ।
ਬਾਲੇ ਬੁਰੇ ਪਏ ਆ, ਬਾਲੇ ਬੇਕਾਰ ਹੋਏ ਪਏ ਆ, ਨਵੇਂ ਭੇਜ ਦੇ ਵੀਰੇ।
ਤੇ ਰੈੱਡ ਟੇਪ ਦੇ ਨੇ, ਆਹ ਦੇਖੋ ਮਾੜਾ ਜਿਹਾ ਦੇਖੋ ਕੀ ਹਾਲਤ ਹੋ ਗਈ, ਟੁੱਟੇ ਪਏ ਨੇ।
ਮੇਰਾ ਵੀ ਆ ਵੀ ਬੱਤੀਆਂ ਤੇ ਖੜੀ ਸਟਾਰਟ ਕਰਦੇ।
ਲਓ ਹੋ ਗਿਆ।
ਹਾਂ,
ਤੇ ਆ ਵੀ ਇੱਧਰ ਬਲੌਗਰ ਵੱਡੇ ਇੰਨਾ ਸਾਰਾ ਅਸੀਂ ਭੱਜ ਕੇ ਜਾ ਰਹੇ ਹਾਂ। ਮੇਰੇ ਕੋਲ ਦੋ ਫੋਨ ਨੇ, ਦੋ ਵਲੌਗ ਬਣਾ ਰਹੀ ਹਾਂ ਮੈਂ। ਖੜ ਜਾਓ, ਮੈਨੂੰ ਵੀ ਲੈ ਜਾਓ। ਦੇਖੋ ਦੇਖੋ ਦੇਖੋ,
ਆ ਜਿਓ।
ਮੈਂ ਨਾ ਥੱਲੇ ਆ ਜਾ। ਦੇਖੋ ਗਾਇਸ ਦੇਖੋ,
ਇਹ ਇੱਧਰ ਹੋ ਜਾ, ਕਿੱਥੇ ਖੜੀ ਆ?
ਉਧਰ ਜਾਣਾ ਸੀ ਨੇ,
ਪ੍ਰਾਊਡਲੀ ਇੰਡੀਅਨ।
ਦੇਖ ਕੇ ਆਓ।
ਚਲੋ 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 ਨਾ, ਫੋਨ ਤਾਂ ਲਾ ਲਈਏ, ਕਿਤੇ ਅਗਲਾ ਹੋਵੇ ਨਾ ਘਰੇ, ਆਪਾਂ ਸਾਰਾ ਟੱਬਰ ਮੂੰਹ ਚੱਕੀ ਜਾਂਦੇ ਆ।
ਲਾ ਲਓ।
ਮੇਰਾ ਫੋਨ ਦੇ।
ਅਸੀਂ ਪਹਿਲਾਂ, ਮੈਂ ਤੇ ਨਵਾਨ ਪਹਿਲਾਂ ਇੱਧਰ ਰਹਿੰਦੇ ਹੁੰਦੇ, ਸਾਡਾ ਘਰ ਇੱਧਰ ਆ।
ਫੋਨ ਲਾ ਕੇ ਪੁੱਛ ਰਿਹਾ ਗਾਇਸ।
ਤੁਹਾਨੂੰ ਦਿਖਾਵਾਂਗੇ, ਠੀਕ ਆ?
ਹਾਂ, ਫੋਨ ਲਾ ਕੇ ਪੁੱਛ ਰਿਹਾ ਜਿੰਨਾ ਕੋਲ ਅਸੀਂ ਘਰ ਦੇਖਣ ਆਉਣਾ ਹੁਣ ਆ ਕੇ।
ਹਾਂ, ਅਸੀਂ ਇਹਨਾਂ ਨੂੰ ਆਪਣਾ ਪੁਰਾਣਾ ਘਰ ਵੀ ਦਿਖਾ ਕੇ ਲਿਆਵਾਂਗੇ ਜਿੱਥੇ ਅਸੀਂ ਪਹਿਲਾਂ ਰਹਿ ਰਹੇ ਸੀ।
ਹਾਂ, ਮਤਲਬ ਸਾਡੇ ਆਉਣ ਤੋਂ ਪਹਿਲਾਂ ਮੂਵ ਹੋਏ ਸੀ ਇਹ ਥੋੜੇ।
ਹੁਣ ਆਪਣੇ ਤੇ ਪੁਲਿਸ ਕੇਸ ਪਾ ਸਕਦੀ ਆ ਉਹ।
ਚਲੋ
Why bus not coming coming?
Bye.
ਤੁਹਾਨੂੰ ਮਿਲਦੇ ਆ ਹੁਣ,
ਹੁਣ ਬੰਦੇ ਨੇ ਕੰਮ ਤੇ ਜਾਣਾ, ਉਹ ਲੇਟ ਹੋਈ ਜਾਂਦਾ ਘਰ ਤੇ।
ਹੁਣ ਤੁਹਾਨੂੰ ਮਿਲਦੇ ਆ ਘਰੇ ਜਾ ਕੇ। ਬਾਏ।
ਬਾਏ। ਹਾਂਜੀ ਗਾਇਜ਼, ਅਸੀਂ ਪਹੁੰਚ ਗਏ ਸੀਗੇ ਘਰ ਵਾਲੇ ਐਡਰੈਸ ਤੇ, ਤੇ ਉਹ ਕੱਲਾ ਹੀ ਉਧਰ ਤੁਰਿਆ ਜਾਂਦਾ ਤੇ ਘਰ ਇਹ ਲੱਭ ਰਹੇ ਨੇ, ਉਹ ਕੱਲਾ ਤੁਰਿਆ ਜਾਂਦਾ ਉਧਰ। ਮਤਲਬ ਇਹ ਕਹਿ ਰਿਹਾ ਉਧਰ ਨੂੰ ਮੈਪ ਤੇ ਦੇਖ ਕੇ, ਤੇ ਉਹ ਕੱਲਾ ਹੀ ਦੇਖ ਰਿਹਾ ਉਧਰ ਨੂੰ।
ਗਿਰੀ ਹੋ ਜਾਂਦੀ ਆ।
ਉਹ ਦੇਖ ਕਿੱਡੀ ਦੂਰ ਜਾ ਕੇ ਗਿਆ ਉਹ, ਕੱਲਾ ਹੀ ਤੁਰਿਆ ਜਾਂਦਾ, ਉਹਨੂੰ ਪਤਾ ਨਹੀਂ। ਉਹਨੂੰ ਆਇਆ ਵੀ ਮੈਂ ਲੱਭੂ ਪਹਿਲਾਂ। ਸਾਰਿਆਂ 'ਚ ਸ਼ਰਤ ਲੱਗੀ ਪਈ ਆ ਵੀ ਪਹਿਲਾਂ ਕੌਣ ਲੱਭੂ। ਅਸੀਂ ਦੋਨੇ ਵਲੌਗ ਬਣਾ ਰਹੇ ਹਾਂ।
ਦੇਖ ਲੈ 94।
9414 ਗਾਇਸ ਸਾਡੇ ਘਰ ਦਾ ਨੰਬਰ
13 ਵੀ ਹੈਗਾ, 14 ਹੀ ਹੈ ਨਹੀਂ ਸੁਮਨ।
9414 13
13
13 ਤੇ 9414, ਇੱਧਰ 16
21, 13 ਤੋਂ ਬਾਅਦ 21 ਕੀ ਚੱਕਰ ਆ?
9424 ਆ ਇਹ।
ਆਏ ਕਿਵੇਂ ਹੋ ਸਕਦਾ 14?
ਦੇਖੋ ਗਾਇਸ, ਆ ਗਿਆ ਮੁੜਿਆ ਇਹ ਦੇਖ ਕੇ। 9413, ਅਸੀਂ 9414 ਲੱਭ ਰਹੇ ਆ। 13 ਵੀ ਹੈਗਾ, 16 ਵੀ ਹੈਗਾ।
ਯਾਰ 14 ਨੰਬਰ ਘਰ ਨਹੀਂ ਦਿਸਦਿਆ।
ਕਾਲ ਮਿਲਾਈ ਜਾਵੇ ਓਨਰ ਨੂੰ, ਓਨਰ ਨੂੰ ਕਾਲ ਲਾਓ ਕਿ ਅਸੀਂ ਬਾਹਰੇ ਖੜੇ ਲੈਣ ਆਏ ਮਾੜਾ
942494, ये 9413 है।
ਕੀ ਉਹ ਮਾੜਾ ਜਿਹਾ।
ਕੋਈ ਲੱਭ ਕੋਈ ਕਰੀ ਜਾਂਦਾ।
ਉਹ ਜਵਾਕ ਪੰਜਾਬੀ ਖੜਾ, ਇਹਨਾਂ ਦਾ ਘਰ ਹੀ ਪੁੱਛ ਲੈਨੇ ਆ, ਛੱਡੋ ਉਹਨੂੰ, ਇਹਨਾਂ ਦਾ ਪੁੱਛ ਲੈਨੇ ਆ।
ਇਹਨਾਂ ਨੂੰ ਆਪਣਾ ਘਰ ਨੰਬਰ ਦੱਸ ਪਹਿਲਾਂ ਤਾਂ ਚੰਗਾ ਯਾਰ, ਘਰ ਨੰਬਰ ਦੱਸ ਕਿੰਨਾ
ਉਧਰ ਪੰਜਾਬੀ ਜਵਾਕ ਖੜਾ,
9414।
ਗਲੀ ਤਾਂ ਨਾਲ ਨਾਲ
ਉਹ ਸਾਨੂੰ ਦੇਖ ਰਿਹਾ ਵੀ ਕਮਲੇ ਕੀ ਕਰ ਰਹੇ ਨੇ, ਜਿੱਦਾਂ ਕਿੱਦਾਂ ਗੇ।
ਤੁਸੀਂ ਕੀ ਕਾਹਦੇ ਤੇ ਭਰੀ ਜਾਂਦੀ ਆ?
ਖੜ ਜੋ ਗਾਈਜ਼, ਅਸੀਂ ਘਰ ਲੱਭ ਲਈਏ, ਫਿਰ ਜੇ ਉਹਨਾਂ ਨੇ ਵਲੌਗਿੰਗ ਕਰਨ ਦਿੱਤੀ ਫਿਰ ਤੁਹਾਨੂੰ ਘਰ ਦਿਖਾਵਾਂਗੇ, ਨਹੀਂ ਫਿਰ ਅਸੀਂ ਦੇਖ ਕੇ ਆ ਜਾਂਗੇ।
ਕਾਹਦੇ ਤੇ ਆ? ਆ ਜਾ ਹੁਣ ਤਾਂ ਇੱਕ।
ਦੇਖੋ ਗਾਈਜ਼, ਗੋਰਿਆਂ ਨੇ ਸਮਾਨ ਫੇਰ ਕੱਢਿਆ ਪਿਆ। ਹੁਣ ਸਾਨੂੰ ਇਹ ਚੱਕਣ ਦੀ ਮਤਲਬ ਉਹ ਲੱਗ ਰਹੀ ਸੀ, ਪਰ ਇਹ ਅਸੀਂ ਘਰ ਤੋਂ ਬਹੁਤ ਦੂਰ ਆ, ਬੱਸ ਤੇ ਆਏ ਕਿਉਂਕਿ ਹੁਣ ਅਸੀਂ ਇਹਨੂੰ ਲਿਜਾ ਨਹੀਂ ਸਕਦੇ।
नहीं यार, यहाँ तो आगे बढ़ रहा है नंबर।
ਕੰਮ ਵੀ ਨਹੀਂ ਹੈਗਾ ਵੈਸੇ ਕੋਈ ਇਹ, ਨਹੀਂ ਤਾਂ ਲੈ ਜਾਂਦੇ।
ਅੱਛਾ, ਇਹ ਟੇਬਲ ਵਾਲਾ ਘਰ ਹੀ ਆ।
ਪਰ ਆਏ ਨਹੀਂ ਪਤਾ ਵੀ ਉਹ ਦੂਰ ਵਾਲਾ ਹੈਗਾ ਉਧਰ, ਸਕਾਟਡੇਲ ਚ ਆ ਕੋਈ ਘਰ ਉਹ।
ਬੈਗਾਂ 'ਚ ਪਾ ਕੇ ਪੈਸੇ ਦੇ ਦੋ।
ਹਾਂ, ਉਹ ਨਹੀਂ
ਹਾਂਜੀ
ਨਹੀਂ, ਐਂ
ਉਹ ਆ ਤਾਂ ਜਾਊ
ਗਾਇਜ਼, ਅਸੀਂ ਘਰ ਦੇਖ
ਕਰਾਂਗੇ, ਨਹੀਂ, ਐਂ
ਉਦੋਂ
ਆਏ ਸੀ ਤੇ ਮਤਲਬ ਹੁਣ
ਕਰਾਂਗੇ,
ਵੀ ਠੰਡੇ
ਉਹਦੀ ਡਿਸਕਸ਼ਨ ਚੱਲ ਰਹੀ ਆ, ਹੁਣ ਨੈਕਸਟ ਦੇਖਣ ਜਾ ਰਹੇ ਆ।
ਯੂ ਵਾਲੀ ਬੁੱਕ ਕਰ ਲਾਂਗੇ। ਠੀਕ ਆ, ਡਰਾਈਵਰ ਕੋਈ ਘਰ ਦਾ ਲੱਭ ਕੇ ਪੱਪੂ ਵਰਗਾ ਬਾਹਰ ਘਰ ਦਾ ਤੇ ਉਹ 'ਚ ਸ਼ਿਫਟ ਕਰਾਂਗੇ।
ਉਹਨਾਂ ਦਾ ਮਤਲਬ ਐਡਰੈਸ ਲਿਆ, ਹੁਣ ਦੂਜਾ ਦੇਖ ਕੇ ਫਿਰ ਜਿਹੜਾ ਬੈਸਟ ਹੋਇਆ ਉਹ 'ਚ ਸ਼ਿਫਟ ਕਰਾਂਗੇ।
ਹਮਾਨ ਆਂਟੀ ਤਾਂ ਕਹਿੰਦੀ ਸੀ ਫਿੱਕਾ ਫਿੱਕੇ ਤੋਂ ਓਏ ਜੋ ਪੁੱਛ ਲਾਂਗੇ ਕੋਈ ਨਾ।
ਨੰਬਰ ਮੇਰੇ ਕੋਲ ਹੈਗਾ ਉਹਨਾਂ ਦਾ।
ਫਿੱਕੇ ਤੋਂ ਉਧਰ ਉਹਨੇ ਬੈੱਡ ਤੇ ਹੀ ਇੰਨੇ ਡਾਲਰ ਲੈ ਲਏ ਸੀਗੇ ਤੇ ਉਹ ਤਾਂ ਬਾਹਲਾ ਮਹਿੰਗਾ, ਉਹ ਤਾਂ ਮੈਨੂੰ 500-600 ਚ ਪੈ ਗਿਆ।
ਹਾਂ, ਉਹ ਤਾਂ ਮਹਿੰਗਾ।
ਨਾਟ ਗੁੱਡ ਯਾਰ।
ਠੀਕ ਆ, ਹਜੇ ਮਤਲਬ ਘਰ ਡਿਸਾਈਡ ਨਹੀਂ ਹੋਇਆ ਵੀ ਕਿੱਥੇ ਰਹਿਣਾ, ਮਤਲਬ ਸ਼ਿਫਟ ਦੀ ਟੈਨਸ਼ਨ ਹੋ ਗਈ ਦੁਬਾਰੇ। ਹੁਣ ਅਸੀਂ ਦੂਜੇ ਘਰ ਜਾ ਰਹੇ ਹਾਂ, ਜਿਹੜਾ ਇਹਨਾਂ ਚੋਂ ਬੈਸਟ ਲੱਗਿਆ ਉਹੀ ਹਾਂ ਕਰ ਦਾਂਗੇ, ਉਹਨੂੰ ਡਨ ਕਰ ਦਾਂਗੇ ਜਿੱਦਾਂ ਕਿੱਦਾਂ।
ਯਾਰ ਇੱਥੋਂ ਬੱਸ ਜਿਹੜੀ ਆਉਂਦੀ ਆ ਉਹ ਵੀ 335 ਰਹਿੰਦੀ ਆ।
ਚਲੋ ਗਾਇਜ਼, ਅਸੀਂ ਦੂਜਾ ਘਰ ਵੀ ਦੇਖ ਆਏ
ਇੱਥੋਂ ਬੱਸ ਹੀ 335 ਆਉਂਦੀ ਆ।
ਤੇ ਘਰ ਦੇਖ ਕੇ ਅਸੀਂ ਪਹੁੰਚ ਗਏ ਸੀਗੇ ਵਾਈਟ ਰੌਕ ਤੇ ਤੁਹਾਨੂੰ ਵਿਊ ਦਿਖਾਉਣੇ ਆ ਅੱਗੇ ਜਾ ਕੇ। ਮਤਲਬ ਉਹ ਸੀਗਾ ਜਿੱਥੇ ਲੋਕੇਸ਼ਨ ਆ, ਜਿੱਥੇ ਸਾਰੇ ਆਉਂਦੇ ਦੇਖਣ। ਇੱਧਰ ਆ ਰੈਸਟੋਰੈਂਟ ਵਗੈਰਾ ਨੇ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ।
USA ਦੇ ਵਿੱਚ ਬਾਗੋ।
ਆ ਜਾਓ।
ਸਾਡੀ ਜ਼ਿੰਮੇਵਾਰੀ ਮਾਲਕ ਨੇ ਚੱਕੀ ਆ।
ਇੱਥੇ ਪਹਿਲਾਂ ਕ੍ਰਿਸਮਸ ਦਾ ਕਰਕੇ ਬਹੁਤ ਡੈਕੋਰੇਸ਼ਨ ਕੀਤੀ ਹੋਈ ਸੀ।
Reached White Rock. Such a big achievement.
ਹਾਂਜੀ, ਤੁਹਾਨੂੰ ਜਿਵੇਂ ਦੱਸਿਆ ਹੀ ਸੀ ਵੀ ਅਰਸ਼ ਸੁਮਨ ਜੀ ਪਹੁੰਚੇ ਨਹੀਂ ਹਲੇ ਤੱਕ ਵਾਈਟ
Such a big achievement.
ਇਹ ਫਸਟ ਟਾਈਮ।
ਰੌਕ। ਪਹਿਲੀ war.
Such a big achievement for me ਕਿ ਮੈਂ officially White Rock ਪਹੁੰਚ ਚੁੱਕੀ ਹਾਂ।
ਚੱਜ ਨਾਲ ਵਾਈਟ ਰੌਕ ਦੇਖਣਾ ਸੀ।
ਠੀਕ ਹੈ ਜੀ। ਉਹ ਰਿਹਾ ਵਾਈਟ ਰੌਕ ਅੱਖਾਂ ਦੇ ਸਾਹਮਣੇ, ਵਿਸ਼ਵਾਸ ਨਹੀਂ ਹੋ ਰਿਹਾ ਕਿ ਸੁਮਨ ਪਹੁੰਚ ਚੁੱਕੀ।
ਤੇ ਠੰਡ ਬਹੁਤ ਜ਼ਿਆਦਾ ਲੱਗੂਗੀ।
ਬਿਲਕੁਲ ਵੀ ਨਹੀਂ ਹੈਗਾ ਕਿ ਨਹੀਂ?
ਉਹਦੇ ਤਾਂ ਅਸੀਂ ਮੀਂਹ ਚ ਆਏ ਸੀ, ਅੱਜ ਮੀਂਹ ਹੈ ਨਹੀਂ।
That's a good point. Canada ਤੋਂ
ਗਾਇਸ, ਇੱਥੇ ਪਹਿਲਾਂ ਇੱਥੇ ਤੱਕ ਸੁੱਕਾ ਸੁੱਕਾ ਪਿਆ ਸੀ ਇਹ, ਤੇ ਇੱਥੇ ਪਾਣੀ ਦੀ ਆਵਾਜ਼ ਸੁਣ ਰਹੀ ਆ।
ਕਿੱਧਰ ਨੂੰ? ਇੱਧਰ ਨੂੰ ਸੁਣ ਰਹੀ ਹੈ ਪਾਣੀ, ਦਿਖਾ ਵੀ।
ਦਿਖ ਨਹੀਂ ਰਿਹਾ,
ਫਲੈਸ਼ ਔਨ ਕਰ ਲਾ। ਆ ਦੇ,
ਦਿਖ ਨਹੀਂ ਰਿਹਾ ਪਾਣੀ,
ਆ ਦੇ।
ਮਤਲਬ ਆਵਾਜ਼ ਹੀ ਸੁਣ ਸੁਣ ਲਓ ਬਸ, ਦਿਖ ਨਹੀਂ ਰਿਹਾ।
ਲੈ ਬਣਾਵਾਂ।
ਇੱਧਰ ਸ਼ੂਟਿੰਗ ਚੱਲੂਗੀ ਹਜੇ। ਲਾਸਟ ਤੱਕ ਜਾ ਕੇ ਆਉਣਾ ਗਾਇਸ, ਫਿਰ
ਮੈਂ ਉਹ ਬਣਾ ਦਿੰਦਾ, ਗਾਣੇ ਦੇ ਬਾਅਦ ਚ ਲਾ ਦੇ ਨਹੀਂ,
ਲੈ ਮੈਂ ਬਣਾ ਹੈ।
ਲਾਸਟ ਤੱਕ ਜਾ ਕੇ ਆਉਣਾਗਾ,
ਸੇਵ ਕਰਕੇ ਰੱਖ ਲਓ।
ਠੰਡ ਲੱਗੀ ਜਾਂਦੀ ਦੇਖਦੇ।
ਜਾ ਕੇ ਆਵਾਂਗੇ। ਇੱਧਰ ਜਿੱਦਾਂ ਕਿੱਦਾਂ ਕਿ ਪਹਾੜ ਆ, ਪਹਾੜਾਂ ਤੇ ਘਰ ਦੇਖ ਲਓ। ਇੱਧਰ ਫੋਟੋ ਸ਼ੂਟਿੰਗ, ਇੱਧਰ ਰਨਿੰਗ ਹੋ ਰਹੀ ਆ ਜਿੱਦਾਂ ਕਿੱਦਾਂ ਕਿ।
ਲਾਈਵ ਬਾਬੇ ਉਹ ਕਹਿੰਦੇ ਗੱਡੀ 'ਚ ਤਾੜ ਲਏ ਦੋ ਕਬੂਤਰ, ਰੌਲਾ ਬਾਹਲਾ ਪਾਈ ਜਾਂਦੇ ਸੀਗੇ, ਤਾਂ ਕਰਕੇ ਫਿਰ ਇਹਨਾਂ ਨੂੰ ਆਪਾਂ ਬਾਬੇ ਗੱਡੀ 'ਚ ਬਹਾ ਲਿਆ। ਹੁਣ ਠੀਕ ਆ ਕੁਛ, ਹੁਣ ਕੁਛ ਮਾਹੌਲ ਠੀਕ ਆ, ਇਹਨਾਂ ਦੀਆਂ ਮਾਵਾਂ ਨੂੰ ਸ਼ਾਂਤੀ ਮਿਲੀ ਹੈਗੀ ਵੀ ਕੋਈ ਚੱਕਰ ਨਹੀਂ ਵੀ। ਫਿਰ ਉਹਨਾਂ ਨੇ ਵੀ ਹੁਣ ਕੰਮ ਕੁੰਮ ਕਰਨਾ, ਗੋਹਾ ਗਾਹਾ ਸਿੱਟਣਾ ਹੋਊਗਾ ਹਨਾ ਓਏ, ਸਿੱਟਣਾ ਕਿ ਨਹੀਂ ਹਨਾ? ਦੱਸ ਬੋਲ। ਇਹ ਸਾਡਾ ਸਭ ਤੋਂ ਵੱਧ ਸ਼ਰਾਰਤੀ ਬੰਦਾ, ਕਾਰਟੂਨ ਦੇਖਦਾ ਇਹ। ਇਹ ਮੋਟਾ ਗਾ। ਮੋਟੇ ਮਿੱਠੀ ਕਿਵੇਂ ਕਰਦਾ ਉਹਨਾਂ ਕਰਕੇ ਦਿਖਾ ਦੇ ਫਿਰ। ਆਏ ਨੀ, ਲੈ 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 ਸਮਾਰ ਕੇ ਕਰਦੇ ਆ, ਐਂ ਕਿਵੇਂ ਕਰਦਾ ਹੁੰਦਾ? ਦੋਨੇ ਭਾਈ ਆਪਸ ਵਿੱਚ ਮਿੱਠੀ ਕਰ ਦੋ ਫਿਰ ਇੱਕ ਦੂਜੇ ਨੂੰ। ਦੋਨੇ ਭਾਈ ਕਰੋ ਮਿੱਠੀ ਫਿਰ ਇੱਕ ਦੂਜੇ ਨਾਲ। ਕਰਦੇ ਮੋਤੂ ਕਿਵੇਂ ਕਰਦਾ ਨਾ, ਉਹਦੀ ਗੱਲ੍ਹ ਤੇ ਹੱਥ ਰੱਖ ਕੇ ਐ ਉਵੇਂ ਕਰਦੇ ਕਰਦੇ। ਓਹੋ, ਤੂੰ ਤਾਂ ਬਾਬੇ ਪੱਗ ਹੀ ਲਾ ਲਈ, ਤੂੰ ਤਾਂ ਰਿਕਾਰਡ ਹੀ ਤੋੜ ਤੇ। ਹੁਣ ਬੰਨਣਗੇ ਦੁਬਾਰੇ ਵਧੀਆ। ਇਹਦੀ ਭਾਸ਼ਾ ਸਾਨੂੰ ਵੀ ਨਹੀਂ ਸਮਝ ਆਉਂਦੀ ਬਾਬਿਓ, ਚੱਲ ਤੁਹਾਨੂੰ ਤਾਂ ਆਉਣੀ ਕਿੱਥੇ ਹੈਗੀ ਹੈ। ਲੜ ਕੇ ਦੇਖੋ ਦੋਨੇ ਜਾਣੇ ਓਏ, ਲੜ ਕੇ ਦੇਖੋ ਦੋਨੇ ਜਾਣੇ ਵੀ ਕੀ ਬਣਦਾ, ਲੜ ਕੇ ਦੇਖੋ। ਹੈ ਲੜਨਾ ਨਹੀਂ, ਤਿਆਰੀਆਂ ਚ ਆ ਕੰਮ ਪੂਰਾ।